ਮੈਂ ਸਰਦਾਰ ਹਰਜਿੰਦਰ ਸਿੰਘ ਧਾਮੀ ਨੂੰ ਵਧਾਈਆਂ ਦਿੰਦਾ ਤੇ ਸਮੂਹਤੀ ਰਿਜੈਕਟਿਵ ਨੂੰ ਜਿਹੜੇ ਵੀ ਉੱਤੇਦਾਰ ਚੁਣੇ ਆ ਅੱਜ ਕੌਮ ਦੇ ਸਾਹਮਣੇ ਬਹੁਤ ਸਾਰੀਆਂ ਚੁਣੌਤੀਆਂ ਇਹਨਾਂ ਚੁਣੌਤੀਆਂ ਦਾ ਹੱਲ ਮਿਲ ਬੈਠ ਕੇ ਕੀਤਾ ਜਾ ਸਕਦਾ ਹਰ ਸਰਦਾਰ ਹਰਜਿੰਦਰ ਸਿੰਘ ਧਾਮੀ ਗੁਰੂ ਘਰ ਪ੍ਰਤੀ ਬਹੁਤ ਇਮਾਨਦਾਰੀ ਦੇ ਨਾਲ ਪਿਛਲੇ 4 ਟਰਮਾਂ ਤੋਂ ਇਸ ਦੀ ਪੰਜਵੀਂ ਵਾਰੀ ਆਈ ਮਹਾਰਾਜ ਉਹਨਾਂ ਨੇ ਚੜ੍ਹਦੀ ਕਲਾ ਰੱਖਣਾ ਇਹ ਹੀ ਗੁਰੂ ਅਗਰਦਾਸ ਜੀ ਮੈਂ ਵਧਾਈਆਂ ਦਿੰਦਾ ਦੇਖਿਆ ਜੇ ਕੌਮ ਦੇ ਕਾਰਜ ਸਾਭ ਕੀ ਹੈ ਜਿਹਨੇ ਇਹਨਾਂ ਨੂੰ ਵੱਧ ਮੈਂਬਰਾਂ ਨੇ ਸਪੋਰਟ ਕੀਤਾ ਹਾਂਜੀ ਉਹ ਦੇਖੋ ਉਹਨਾਂ ਦੀ ਇਮਾਨਦਾਰ ਸ਼ਬੇ ਕੰਮ ਪ੍ਰਤੀ ਲਗਨ ਪਰ ਗੁਰੂ ਪੰਥ ਨੂੰ ਜਿਹੜੀ ਸਮਰਪਿਤ ਭਾਵਨਾ ਇਸ ਕਰਕੇ ਅੱਜ ਜਿਹੜੇ ਮੈਂਬਰ ਸੀ ਉਹ ਵਧਾਏ ਆ ਤੇ ਬਾਕੀ ਇਸ ਵੇਲੇ ਲੋੜ ਆ ਕੌਮ ਦੇ ਸਾਹਮਣੇ ਜਿਹੜੀਆਂ ਚੁਣੌਤੀਆਂ ਆ ਉਹਦਾ ਆਪਾਂ ਡਟ ਕੇ ਸਾਹਮਣਾ ਕਰੀਏ ਕਿਉਂਕਿ ਲਗਾਤਾਰ ਜਿਹੜੇ ਹਮਲੇ ਆ ਪੰਥ ਤੇ ਪੰਜਾਬ ਤੇ ਵੱਡੇ ਹੋ ਰਹੇ ਆ ਉਹਦੇ ਲਈ ਸਾਰਿਆਂ ਦਾ ਸਿਰ ਜੋੜ ਕੇ ਬੈਣਾ ਔਰ ਜਿੰਨੇ ਅੱਜ ਇੱਥੇ ਮਤੇ ਪਾਸ ਕੀਤੇ ਗਏ ਆ ਉਹ ਵੀ ਪੰਥ ਤੇ ਪੰਜਾਬ ਦੀ ਅਗਵਾਈ ਕਰਦੇ ਆ ਸੱਚੇ ਪਾਤਸ਼ਾਹ ਕਿਰਪਾ ਕਰਨਾ ਅਸੀਂ ਮਿਲ ਜੁਲ ਕੇ ਪੰਥ ਤੇ ਪੰਜਾਬ ਦੀ ਵੱਧ ਤੋਂ ਵੱਧ ਸੇਵਾ ਕਰੀਏ ਵਾਹਿਗੁਰੂ ਜੀ ਆਉਣ ਵਾਲੇ ਜਨਾਂ ਦੀ ਇੱਕ ਪਲੇਟਫਾਰਮ ਇਕੱਠੇ ਹੋਸੇ ਜਿੱਦਣਾਂ ਦੀ ਜਿਹੜੀ ਆ ਟੁੱਟੀਆਂ ਹੋਈਆਂ ਨੇ ਮੈਂ ਕੋਈ ਨਹੀਂ ਟੁੱਟਾਇਆ ਸਾਰੇ ਇਕੱਠੇ ਆ ਮੈਨੂੰ ਦੱਸੋ ਕਹੜਾ ਟੁੱਟਾਇਆ ਕੋਈ ਨਹੀਂ ਟੁੱਟਾਇਆ ਕੋਈ ਨਹੀਂ ਟੁੱਟਾਇਆ ਸੱਚੀ ਗੱਲ ਹੈ